ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਸਾਡੇ ਚੈਨਲ ਵਿੱਚ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੀਆਂ ਹਰ ਪਰੇਸ਼ਾਨੀਆਂ, ਤੁਹਾਡੀਆਂ ਹਰ ਪ੍ਰੋਬਲਮਸ ਦਾ ਉਪਾਅ ਅਸੀਂ ਲੈ ਕੇ ਆਂਦੇ ਹਾਂ। ਜਿਸ ਤਰ੍ਹਾਂ ਕਿ ਮੇਰੀ ਜੋ ਪਿਆਰੀ ਫੈਮਿਲੀ ਬਣ ਗਈ ਹੈ YouTube ਦੀ, ਉਹ ਮੇਰੇ ਮੈਂਬਰਸ ਜੋ ਹਨ, ਫੈਮਿਲੀ ਮੈਂਬਰਸ, ਉਹ ਕਮੈਂਟ ਕਰਦੇ ਹਨ ਕਿ ਸਾਨੂੰ ਇਹ ਪਰੇਸ਼ਾਨੀ ਹੈ, ਜਿਸ ਤਰ੍ਹਾਂ ਕਿ ਪੈਸੇ ਦੀ ਪਰੇਸ਼ਾਨੀ ਹੈ ਜਾਂ ਕਰਜ਼ੇ ਦੀ ਪਰੇਸ਼ਾਨੀ ਹੈ ਜਾਂ ਨੌਕਰੀ ਨਹੀਂ ਲੱਗ ਰਹੀ ਹੈ ਜਾਂ ਫਿਰ ਕਈਆਂ ਦਾ ਵਿਆਹ ਨਹੀਂ ਹੋ ਰਿਹਾ ਹੈ। ਤਾਂ ਦੇਖੋ ਜੀ, ਇਹ ਸਾਰੀਆਂ ਪਰੇਸ਼ਾਨੀਆਂ ਦਾ, ਮੈਂ ਤਾਂ ਕਹਿੰਦੀ ਹਾਂ ਕਿ ਕੋਈ ਐਸੀ ਪਰੇਸ਼ਾਨੀ ਨਹੀਂ ਬਚੀ ਹੋਏਗੀ ਜਿਸ ਦਾ ਉਪਾਅ ਸਾਡੇ ਚੈਨਲ ਵਿੱਚ ਨਹੀਂ ਹੈ। ਤੇ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਤੁਸੀਂ ਪਹਿਲੇ ਸਾਡੇ ਚੈਨਲ ਵਿੱਚ ਜਾਓ ਤੇ ਤੁਸੀਂ ਚੈੱਕ ਕਰੋ, ਬਹੁਤ ਸਾਰੇ ਉਪਾਅ ਹਨ, ਉਹ ਤੁਸੀਂ ਜ਼ਰੂਰ ਕਰੋ ਜੀ, ਕਿਉਂਕਿ ਮੈਂ ਹਰ ਕਮੈਂਟਸ ਵਿੱਚ ਉਪਾਅ ਤਾਂ ਨਹੀਂ ਲਿਖ ਸਕਦੀ ਹਾਂ ਨਾ ਜੀ, ਤੇ ਮੈਂ ਵੀਡੀਓਜ਼ ਬਣਾਉਂਦੀ ਹਾਂ ਤੇ ਤੁਸੀਂ ਉਹ ਵੀਡੀਓਜ਼ ਸੁਣੋ ਤੇ ਉਸ ਦੇ ਅਨੁਸਾਰ ਉਪਾਅ ਕਰੋ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਕਿਸ ਪਰੇਸ਼ਾਨੀ ਦਾ ਉਪਾਅ ਲੈ ਕੇ ਆਏ ਹਾਂ, ਉਹ ਹੈ ਜੋ ਕਿ ਬਹੁਤ ਜ਼ਿਆਦਾ ਡਿਮਾਂਡ ਵਿੱਚ ਬਹੁਤ ਜ਼ਿਆਦਾ ਕਮੈਂਟਸ ਆ ਰਹੇ ਹਨ, ਅਸੀਂ ਉਹ ਵਾਲੀ ਵੀਡੀਓ ਚੁੱਕ ਲੈਂਦੇ ਹਾਂ। ਉਹਦੇ ਵਿੱਚ ਆ ਰਿਹਾ ਹੈ ਕਿ ਸਾਡੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ ਹੈ, ਜਾਂ ਕੋਈ ਖੁਦ ਵੀ ਕਹਿ ਰਹੇ ਹਨ ਕਿ ਸਾਡਾ ਵਿਆਹ ਨਹੀਂ ਹੋ ਰਿਹਾ ਹੈ, ਅੱਛਾ ਰਿਸ਼ਤਾ ਨਹੀਂ ਆ ਰਿਹਾ ਹੈ। ਤਾਂ ਉਸ ਦੇ ਉੱਪਰ ਇੰਨਾ ਬੈਸਟ ਉਪਾਅ ਲੈ ਕੇ ਆਏ ਹਾਂ ਨਾ, ਤੇ ਤੁਹਾਨੂੰ ਉਹ ਕਰਦਿਆਂ ਹੀ ਮੈਂ ਤੁਹਾਨੂੰ ਕਹਿ ਰਹੀ ਹਾਂ, ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਵਿਆਹ ਹੋਣਾ ਨਿਸ਼ਚਿਤ ਹੈ, ਜੇਕਰ ਉਹ ਤੁਸੀਂ ਸਾਡੇ ਦੱਸੇ ਅਨੁਸਾਰ ਕਰ ਲਿੱਤਾ, ਠੀਕ ਹੈ ਜੀ। ਤੇ ਉਹ ਉਪਾਅ ਕਿਹੜਾ ਹੈ ਤੇ ਉਹ ਤੁਹਾਡੀ ਕਿਹੜੀ ਗ੍ਰਹਿ ਦੀ ਖਰਾਬੀ ਦੇ ਕਾਰਨ ਤੁਹਾਡੇ ਵਿਆਹ ਵਿੱਚ ਦੇਰੀ ਹੁੰਦੀ ਹੈ, ਉਹ ਵੀ ਦੱਸਣ ਵਾਲੇ ਹਾਂ। ਇਸ ਲਈ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ, ਵੀਡੀਓ ਤੁਹਾਡੇ ਫਾਇਦੇ ਵਾਸਤੇ ਹੈ ਜੀ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਪਲੀਜ਼ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਦਾ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਓ ਤਾਂ ਕਿ ਸਾਡੀਆਂ ਹਰ ਵੀਡੀਓਜ਼ ਤੁਹਾਡੇ ਤੱਕ ਪਹੁੰਚਣ ਹੀ ਪਹੁੰਚਣ, ਉਹਦਾ ਨੋਟੀਫਿਕੇਸ਼ਨ ਆਂਦਾ ਹੈ। ਇਸ ਤੋਂ ਇਲਾਵਾ ਕਮੈਂਟ ਵਿੱਚ ਹਾਜ਼ਰੀ ਸਭ ਨੇ ਦੇ ਕੇ ਜਾਣੀ ਹੈ। ਪਰਮਾਤਮਾ ਦਾ ਆਸ਼ੀਰਵਾਦ ਮਿਲਦਾ ਹੈ, ਨਾਲ ਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੈ ਜੀ। ਤੇ ਚਲੋ ਜੀ, ਸ਼ੁਰੂਆਤ ਕਰਦੇ ਹਾਂ। ਜਿਨ੍ਹਾਂ ਦੇ ਰਿਸ਼ਤੇ ਨਹੀਂ ਆ ਰਹੇ ਹਨ, ਉਹ ਪਰੇਸ਼ਾਨੀ ਕੀ ਹੁੰਦੀ ਹੈ? ਸ਼ੁਕਰ ਦੀ ਖਰਾਬੀ ਦੇ ਕਾਰਨ ਸਾਡਾ ਘਰ ਦੇ ਜੋ ਰਿਸ਼ਤਾ ਹੈ, ਭਾਵੇਂ ਬੱਚੇ ਹੋਣ ਜਾਂ ਸਾਡਾ ਖੁਦ ਦਾ ਰਿਸ਼ਤਾ ਨਾ ਹੋ ਰਿਹਾ ਹੋਵੇ, ਉਮਰ ਲੰਘ ਰਹੀ ਹੈ, ਸ਼ੁਕਰ ਦੀ ਖਰਾਬੀ ਦੇ ਕਾਰਨ ਹੁੰਦਾ ਹੈ। ਕਿਉਂਕਿ ਸ਼ੁਕਰ ਗ੍ਰਹਿ ਇੱਕ ਐਸੀ ਮੁੱਖ ਐਨਰਜੀ ਹੈ ਨਾ, ਜਿਸ ਨੂੰ ਸਹੀ ਕਰਨ ਤੋਂ ਬਿਨਾ ਤੁਹਾਡੇ ਘਰ ਵਿੱਚ ਜੇਕਰ ਵਿਆਹ ਦੇ ਵਿਲੰਬ ਆ ਰਹੇ ਹਨ ਨਾ, ਉਹ ਪੂਰੇ ਹੋ ਨਹੀਂ ਸਕਦੇ, ਉਹ ਪਰੇਸ਼ਾਨੀ ਦੂਰ ਨਹੀਂ ਹੋ ਸਕਦੀ। ਇਸ ਦੇ ਨਾਲ ਨਾਲ ਹੀ ਇੱਕ ਐਡਿੰਗ ਐਨਰਜੀ ਹੈ, ਉਹ ਹੈ ਮੰਗਲ ਗ੍ਰਹਿ ਦੀ, ਠੀਕ ਹੈ। ਜਿਨ੍ਹਾਂ ਦੇ ਚਾਰਟ ਵਿੱਚ ਮੰਗਲ ਗ੍ਰਹਿ ਵੀ ਖਰਾਬ ਹੋਏਗਾ ਤਾਂ ਵੀ ਉਹਨਾਂ ਦੇ ਘਰ ਵਿੱਚ ਮੰਗਲਿਕ ਕਾਰਜ ਕੰਮ ਨਹੀਂ ਹੋ ਸਕਦੇ ਹਨ, ਠੀਕ ਹੈ। ਬਸ ਤੁਸੀਂ ਇੰਨਾ ਸਮਝ ਲਓ, ਜਿਨ੍ਹਾਂ ਦਾ ਸ਼ੁੱਕਰ ਗ੍ਰਹਿ ਤੇ ਜਿਨ੍ਹਾਂ ਦਾ ਮੰਗਲ, ਇਹ ਦੋਨੋਂ ਜੇਕਰ ਚਾਰਟ ਵਿੱਚ ਸਹੀ ਨਹੀਂ ਹਨ, ਖਰਾਬ ਦਿਸ਼ਾ ਵਿੱਚ ਚੱਲ ਰਹੇ ਹਨ, ਤਾਂ ਉਹਨਾਂ ਦਾ ਵਿਆਹ ਨਹੀਂ ਹੋ ਪਾਉਂਦਾ। ਐਲੀਜੀਬਿਲਿਟੀ ਹੁੰਦੀ ਹੈ ਉਹਨਾਂ ਦੇ ਵਿੱਚ, ਐਲੀਜੀਬਲ ਹੈਗੇ ਹੈ, ਕੋਈ ਵੀ ਉਹਨਾਂ ਦੇ ਵਿੱਚ ਨੁਕਸ ਨਹੀਂ ਹੈ, ਪਰ ਫਿਰ ਵੀ ਵਿਆਹ ਵਿੱਚ ਦੇਰੀ ਹੁੰਦੀ ਹੈ। ਬੜੇ ਸਾਰੇ ਰਿਸ਼ਤੇ ਆਉਂਦੇ ਹਨ, ਦੇਖ ਕੇ ਵੀ ਚਲੇ ਜਾਂਦੇ ਹਨ, ਹਾਂ ਵੀ ਕਰਕੇ ਚਲੇ ਜਾਂਦੇ ਹਨ, ਬਾਅਦ ਵਿੱਚੋਂ ਫੋਨ ਆ ਜਾਂਦਾ ਹੈ ਜਾਂ ਕੋਈ ਵੀ ਐਸਾ ਵਿਘਨ ਪੈ ਜਾਂਦਾ ਹੈ ਜਿਸ ਦੇ ਨਾਲ ਰਿਸ਼ਤਾ ਉੱਥੇ ਹੀ ਰੁਕ ਜਾਂਦਾ ਹੈ ਤੇ ਸਾਨੂੰ ਸਮਝ ਨਹੀਂ ਆਂਦਾ ਹੈ ਕਿ ਸਭ ਕੁਝ ਹੋ ਗਿਆ ਸੀ, ਪਸੰਦ ਵੀ ਆ ਗਿਆ ਸੀ, ਮੁੰਡਾ ਦੇਖਿਆ ਜਾਂ ਕੁੜੀ ਦੇਖੀ, ਸਭ ਕੁਝ ਹੋ ਗਿਆ ਸੀ, ਫਿਰ ਕਿਉਂ ਉਹਨਾਂ ਨੇ ਮਨਾ ਕਰ ਦਿੱਤਾ? ਅਸੀਂ ਡਾਊਟ ਕਰਨ ਲੱਗ ਜਾਂਦੇ ਹਾਂ ਕਿ ਕਿਧਰੇ ਕਿਸੇ ਨੇ ਭੜਕਾ ਤਾਂ ਨਹੀਂ ਦਿੱਤਾ ਹੈ ਨਾ। ਨਹੀਂ, ਐਸਾ ਕੁਝ ਵੀ ਨਹੀਂ ਹੁੰਦਾ ਹੈ। ਮੈਂ ਤੁਹਾਨੂੰ ਦੋ ਕਾਰਨ ਦੱਸ ਦਿੱਤੇ ਹਨ ਸ਼ੁੱਕਰ ਤੇ ਮੰਗਲ ਖਰਾਬ ਹੋਣ ਦੇ। ਕੀਤਾ ਕੀ ਜਾਵੇ, ਉਸ ਦੇ ਲਈ ਤੁਹਾਨੂੰ ਕੀ ਕਰਨਾ ਹੈ? ਸਭ ਤੋਂ ਪਹਿਲਾਂ ਤੁਸੀਂ ਗਿਆਰਾਂ ਛੁਆਰੇ ਲੈਣੇ ਹਨ, ਠੀਕ ਹੈ, ਜਿਨ੍ਹਾਂ ਨੂੰ ਡਰਾਈ ਡੇਟਸ ਵੀ ਕਹਿੰਦੇ ਹਨ। ਸ਼ੁੱਕਰਵਾਰ ਨੂੰ ਤੁਸੀਂ ਇਹ ਗਿਆਰਾਂ ਦੀ ਸੰਖਿਆ ਵਿੱਚ ਛੁਆਰੇ ਲੈ ਕੇ ਉਹਨਾਂ ਨੂੰ ਤੁਸੀਂ ਪਾਣੀ ਵਿੱਚ ਉਬਾਲ ਲੈਣਾ ਹੈ ਸ਼ੁੱਕਰਵਾਰ ਨੂੰ, ਠੀਕ ਹੈ। ਫਿਰ ਜਦੋਂ ਉਹ ਠੰਡੇ ਹੋ ਜਾਣਗੇ, ਉਸ ਨੂੰ ਤੁਸੀਂ ਰਾਤ ਨੂੰ ਆਪਣੇ ਸਰਾਣੇ ਦੇ ਕੋਲ ਰੱਖ ਕੇ ਸੋ ਜਾਣਾ ਹੈ। ਅਗਲੇ ਦਿਨ ਸ਼ਨੀਵਾਰ ਨੂੰ, ਠੀਕ ਹੈ, ਉਹ ਛੁਆਰਿਆਂ ਨੂੰ ਜਦੋਂ ਠੰਡੇ ਹੋ ਗਏ ਆ, ਉਹਨਾਂ ਨੂੰ ਸ਼ਨੀਵਾਰ ਵਾਲੇ ਦਿਨ ਜਿੱਥੇ ਚਾਰ ਰਸਤੇ ਨਿਕਲਦੇ ਹਨ, ਚੌਰਾਹੇ ਤੇ ਉਡੇਲ ਕੇ ਆ ਜਾਣਾ ਹੈ, ਠੀਕ ਹੈ। ਪਿੱਛੇ ਮੁੜ ਕੇ ਨਹੀਂ ਦੇਖਣਾ ਹੈ। ਇਹ ਲਗਾਤਾਰ ਤੁਸੀਂ ਗਿਆਰਾਂ ਸ਼ਨੀਵਾਰ ਕਰਨਾ ਹੈ। ਇਸ ਦੇ ਨਾਲ ਤੁਹਾਡਾ ਸ਼ੁੱਕਰ ਗ੍ਰਹਿ ਸਹੀ ਹੋਏਗਾ, ਮੰਗਲ ਗ੍ਰਹਿ ਸਹੀ ਹੋਏਗਾ, ਕਿਉਂਕਿ ਛੁਆਰੇ ਜਿਹੜੇ ਮਿੱਠੇ ਹੁੰਦੇ ਹਨ, ਠੀਕ ਹੈ। ਇਹ ਛੁਆਰੇ ਤੇ ਜਦੋਂ ਅਸੀਂ ਇਹਨਾਂ ਨੂੰ ਉਬਾਲ ਲਿਆ, ਗਰਮ ਕਰ ਲਿਆ, ਤੇ ਅਸੀਂ ਆਪਣਾ ਮੰਗਲ ਗ੍ਰਹਿ ਵੀ ਸਹੀ ਕਰ ਲਿਆ, ਠੀਕ ਹੈ। ਇਹ ਤੁਸੀਂ ਗਿਆਰਾਂ ਸ਼ਨੀਵਾਰ ਲਗਾਤਾਰ ਕਰ ਲਓ। ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਤੁਹਾਡੇ ਜੋ ਵੀ ਵਿਘਨ ਪੈ ਰਹੇ ਸੀ, ਵਿਆਹ ਸ਼ਾਦੀ ਵਿੱਚ ਰਿਸ਼ਤਾ ਨਹੀਂ ਹੋ ਰਿਹਾ ਸੀ, ਜਦ ਕਿ ਤੁਹਾਡੇ ਵਿੱਚ ਕੋਈ ਕਮੀ ਨਹੀਂ ਹੈ, ਫਿਰ ਵੀ ਵਿਆਹ ਸ਼ਾਦੀ 'ਚ ਦੇਰ ਹੋ ਰਹੀ ਹੈ, ਤਾਂ ਕੁਝ ਵੀ ਪਰੇਸ਼ਾਨੀਆਂ ਜਿਹੜੀਆਂ ਹਨ ਸਭ ਦੂਰ ਹੋ ਜਾਣਗੀਆਂ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਵਿਆਹ ਦਾ ਰਿਸ਼ਤਾ ਜ਼ਰੂਰ ਪੱਕਾ ਹੋ ਜਾਏਗਾ। ਐਸੀ ਮੇਰੀ ਅੱਜ ਦੀ ਉਪਾ ਅੱਜ ਦੀ ਜਾਣਕਾਰੀ ਤੇ ਉਪਾਅ ਚੰਗੀ ਲੱਗੀ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਣਾ, ਆਪਣਾ ਫੀਡਬੈਕ ਜ਼ਰੂਰ ਦੇ ਕੇ ਜਾਣਾ ਜੀ। ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।